ਲਓ ਵੀ ਦੋਸਤੋ, ਪਟਿਆਲਾ ਚੰਡੀਗੜ੍ਹ ਰੋਡ ਦੇ ਉੱਤੇ ਪੂਰਾ ਮੀਂਹ ਨੇ ਤਸੱਲੀ ਕਰਾਈ ਪਈ ਹੈ। ਤੇ ਪੰਜ ਕੁ ਮਿੰਟ ਹੀ ਮੈਂ ਘਰੋਂ ਬਾਹਰ ਆਇਆ ਸੀ ਕੋਈ ਕੰਮ, ਤੇ ਮੈਨੂੰ ਇੱਥੇ ਖੜ੍ਹਨਾ ਪਿਆ। ਤੇ ਮੈਂ ਮੀਂਹ ਦਾ ਮੌਸਮ ਦਾ ਹਾਲ ਦੇਖ ਰਿਹਾ ਕਿ ਆ ਲੋਕ ਜਿਹੜੇ ਰਾਵਾਂ ਰੂਵਾਂ 'ਚ ਵਿਚਾਰੇ ਚੱਲ ਰਹੇ ਨੇ, ਉਹ ਲੱਭ ਰਹੇ ਨੇ ਟਿਕਾਣਾ। ਤੇ ਇੱਕਦਮ ਹੀ ਨਾ ਪਟਿਆਲਾ ਚੰਡੀਗੜ੍ਹ ਰੋਡ ਦੇ ਉੱਤੇ ਪੂਰਾ ਤੇਜ਼ ਮੀਂਹ ਪੈਣ ਲੱਗ ਪਿਆ ਤੇ ਮੀਂਹ ਨੇ ਕਰਾਈ ਪਈ ਹੈ ਤਸੱਲੀ। ਇੱਕਦਮ ਹੀ ਨਾ ਪੰਜਾਂ ਸੱਤਾਂ ਮਿੰਟਾਂ 'ਚ ਹੀ ਜਲ ਥਲ ਜਲ ਥਲ ਕਰਾ ਤੀ ਤੇ ਲੋਕਾਂ ਨੂੰ ਖੜ੍ਹਨ ਦਾ ਕਿਤੇ ਟਿਕਾਣਾ ਵੀ ਨਹੀਂ ਲੱਭਣ ਦਿੱਤਾ ਮੀਂਹ ਨੇ। ਤੇ ਮੀਂਹ ਦੇਖੋ ਕਿੰਨਾ ਜ਼ੋਰ ਦਾ ਪੈ ਰਿਹਾ ਤੇ ਲੋਕ ਟਿਕਾਣੇ ਲੱਭ ਰਹੇ ਨੇ। ਤੇ ਆਹ ਦੇਖੋ ਤੁਸੀਂ ਕਿੰਨਾ ਜ਼ੋਰ ਦਾ ਮੀਂਹ ਪੈ ਰਿਹਾ ਤੇ ਇਸ ਟਾਈਮ ਪਟਿਆਲਾ ਚੰਡੀਗੜ੍ਹ ਰੋਡ ਦੇ ਉੱਤੇ। ਤੇ ਕਿਉਂਕਿ ਮੈਂ ਅੱਜ ਹੀ ਜਾਣਕਾਰੀ ਦਿੱਤੀ ਸੀ ਕਿ ਵੀ ਅਗਸਤ ਦਾ ਜਿਹੜਾ ਮਹੀਨਾ ਹੈ ਨਾ, ਇਹਦੇ ਵਿੱਚ ਮੋਟੇ-ਮੋਟੇ ਤੇ ਤਗੜੇ-ਤਗੜੇ ਮੀਂਹ ਪੈਣੇ ਨੇ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਰਨਾ ਵੀ ਕਿੱਦਣ ਸਵੇਰੇ ਮੀਂਹ ਆ ਜਾਣਾ ਕਰਨਾ ਕਿਸੇ ਨਾ ਕਿਸੇ ਪਾਸਿਓਂ। ਬਹੁਤ ਤਗੜੇ ਤਗੜੇ ਮੋਟੇ-ਮੋਟੇ ਮੀਂਹ ਪੈਣ ਦੀ ਸੰਭਾਵਨਾ ਹੈ ਅਗਸਤ ਦੇ ਵਿੱਚ। ਤੇ ਮੈਂ ਚਲੋ ਜਾਣਕਾਰੀ ਦਿਆਂ। ਤੇ ਲੋਕ ਆ ਅੰਕਲ ਇੱਕ ਆਏ ਨੇ ਵੀ ਇੱਥੇ, ਆ ਦੇਖੋ ਤੁਸੀਂ, ਲੋਕ ਵੀ ਵਿਚਾਰੇ ਨਾ ਇੱਥੇ ਆਪਣੇ ਬਾਈਕ ਬੂਈਕ ਖਿਲਾਰ ਕੇ, ਤੇ ਇੱਧਰ ਵੇਖੋ ਕਿੰਨੇ ਲੋਕ ਖੜ੍ਹੇ ਨੇ ਤੇ ਇੱਧਰ ਰਸ਼ ਲੱਗਾ ਪਿਆ, ਕਿਉਂਕਿ ਮੀਂਹ ਇੱਕਦਮ ਹੀ ਡਿੱਗਣ ਲੱਗ ਪਿਆ। ਤੇ ਕੁਛ ਆ ਜਿਹੜੀਆਂ ਕਾਰਾਂ ਚੱਲਦੀਆਂ ਨਾ, ਹੁਣ ਚਲੋ ਆਪਾਂ ਤਾਂ ਚਲੋ ਕਾਰ ਚਲਾਉਂਦੇ ਹਾਂ, ਪਰ ਜਿਹੜੇ ਵਿਚਾਰੇ ਟੂ ਵੀਲਰ ਵਾਲੇ ਨੇ ਇਹਨਾਂ ਵਾਸਤੇ ਬਹੁਤ ਔਖਾ ਹੋ ਜਾਂਦਾ ਤੇ ਕਿਉਂਕਿ ਕਾਰਾਂ ਨਾ ਬਹੁਤ ਸਪੀਡ ਨਾਲ ਪਾਣੀ ਸੁੱਟਣ ਲੱਗ ਜਾਂਦੀਆਂ ਨੇ ਤੇ ਟੂ ਵੀਲਰ ਵਾਲੇ ਵਿਚਾਰੇ, ਹੁਣ ਕਾਰਾਂ ਤਾਂ ਚੱਲੀ ਜਾ ਰਹੀਆਂ ਨੇ ਤੇ ਜਿਹੜੇ ਵਿਚਾਰੇ ਇੱਥੇ ਟੂ ਵੀਲਰ ਵਾਲੇ ਨੇ ਇਹਨਾਂ ਵਾਸਤੇ ਬਹੁਤ ਔਖਾ ਹੋ ਜਾਂਦਾ। ਤੇ ਮੈਂ ਵੀ ਪੰਜ ਕੁ ਮਿੰਟ ਵਾਸਤੇ ਹੀ ਕੰਮ ਆਇਆ ਸੀ ਇੱਥੇ ਰੋਡ 'ਤੇ, ਤੇ ਮੈਂ ਚਲੋ ਮੀਂਹ ਦਾ ਮਾਹੌਲ ਦੇਖਦੇ, ਨਾਲੇ ਤੁਹਾਨੂੰ ਦਿਖਾਉਂਦੇ ਹਾਂ। ਤੇ ਦੇਖੋ ਤੁਸੀਂ ਕਿੰਨਾ ਜ਼ਬਰਦਸਤ ਮੀਂਹ ਪੈ ਰਿਹਾ। ਜਦੋਂ ਲਾਈਟਾਂ ਆਉਂਦੀਆਂ, ਲਾਈਟਾਂ 'ਚ ਪਤਾ ਲੱਗਦਾ ਵੀ ਕਿੰਨਾ ਜ਼ੋਰ ਦਾ ਮੀਂਹ ਪੈ ਰਿਹਾ। ਆਹ ਦੇਖੋ ਤੁਸੀਂ, ਲਾਈਟ 'ਚ ਪਤਾ ਲੱਗਦਾ ਵੀ ਬਹੁਤ ਜ਼ੋਰ ਦਾ ਮੀਂਹ ਪੈ ਰਿਹਾ। ਜਦੋਂ ਲਾਈਟ ਲੰਘ ਜਾਂਦੀ ਹੈ, ਜਦੋਂ ਹਨੇਰਾ ਹੋ ਜਾਂਦਾ, ਫਿਰ ਨਹੀਂ ਪਤਾ ਲੱਗਦਾ। ਤੇ ਅਗਸਤ ਦੇ ਮਹੀਨੇ ਇਹੀ ਕੁਝ ਹੁੰਦਾ ਰਹਿਣਾ, ਵੇਖਿਓ ਤੁਸੀਂ। ਐਤਕੀ ਲੋਕਾਂ ਨੂੰ ਲੱਗਣਾ ਵੀ ਮੌਨਸੂਨ ਜਿਵੇਂ ਆਈ ਹੁਣ ਹੈ, ਲੋਕਾਂ ਨੂੰ ਲੱਗੇਗਾ ਜਿਵੇਂ ਮੌਨਸੂਨ ਅਸਲੀ ਹੁਣ ਆਈ ਏ। ਅਗਸਤ ਦਾ ਮਹੀਨਾ ਜਿਹੜਾ ਵੀਹ ਪੱਚੀ ਦਿਨ ਨੇ ਨਾ ਜਿਹੜੇ ਆ ਵੀਹ ਦਿਨ, ਬਹੁਤ ਤਗੜੇ ਤਗੜੇ ਮੀਂਹ ਪੈਣੇ ਨੇ ਅਗਸਤ ਦੇ ਵਿੱਚ। ਤੇ ਦੇਖੋ ਤੁਸੀਂ, ਜਲ ਥਲ ਜਲ ਥਲ ਕਰਾਈ ਪਈ ਹੈ। ਤੇ ਇਹ ਆ ਤੁਸੀਂ ਦੇਖ ਰਹੇ ਹੋ ਪਟਿਆਲਾ ਚੰਡੀਗੜ੍ਹ ਰੋਡ ਤੋਂ। ਤੇ ਆਹ ਬੰਦਾ ਛਤਰੀ ਕਿੱਧਰੋਂ ਲੈ ਆਇਆ? ਮੈਨੂੰ ਲੱਗਦਾ ਇਹ ਛਤਰੀ ਲੈ ਕੇ ਨਿਕਲਦਾ ਘਰੋਂ ਅੱਜ ਕੱਲ੍ਹ।
ਤੇ ਮੀਂਹ ਤੇ ਹੁਣ ਆਇਆ, ਹੋ ਸਕਦਾ ਲੋਕਲ ਹੋਵੇ, ਨੇੜੇ ਤੇੜੇ ਦਾ ਹੋਵੇ ਹਨਾ, ਬਾਜ਼ਾਰ ਆਇਆ ਹੋਣਾ। ਤੇ ਇੱਕ ਰੋਡ ਬਹੁਤ ਚੱਲਦਾ ਨਾ ਇਹ ਇਸ ਟਾਈਮ ਤਾਂ ਪਟਿਆਲਾ ਚੰਡੀਗੜ੍ਹ ਰੋਡ ਦੇ ਉੱਤੇ ਨਾ, ਵੀ ਹੁਣ ਜੇ ਕੋਈ ਬੰਦਾ ਮੀਂਹ ਘੱਟ ਵੀ ਹੋਵੇ ਨਾ, ਇੱਥੇ ਮੋਟਰਸਾਈਕਲ ਲੈ ਕੇ ਤਾਂ ਵੀ ਚੱਲ ਸਕਦਾ, ਕਿਉਂਕਿ ਇਹ ਨਾ ਬਹੁਤ ਪਾਣੀ ਸੁੱਟਦੇ ਨੇ ਚੁੱਕ ਚੁੱਕ ਕੇ। ਮੰਨ ਲਓ ਵੀ ਹੁਣ ਲੋਕਾਂ ਨੂੰ ਅੱਧਾ ਪੌਣਾ ਘੰਟਾ ਖੜ੍ਹਨਾ ਪੈਣਾ, ਤਾਂ ਜਾ ਕੇ ਇਹ ਰੋਡ ਸੁੱਕੇਗਾ ਤੇ ਲੋਕ ਚੱਲਣ ਜੋਗੇ ਹੋਣਗੇ। ਨਹੀਂ ਤਾਂ ਜੇ ਮੀਂਹ ਹਟ ਵੀ ਜਾਏ ਨਾ, ਤਾਂ ਵੀ ਇਹ ਪਾਣੀ ਚੁੱਕ ਚੁੱਕ ਕੇ ਗੱਡੀਆਂ ਮਾਰਦੀਆਂ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਪਟਿਆਲਾ ਚੰਡੀਗੜ੍ਹ ਰੋਡ 'ਤੇ। ਸੋ ਮੀਂਹ ਦਾ ਆਨੰਦ ਲਓ। ਫੰਡ ਜੀ ਬਦਲ ਗਈ, ਇੱਧਰ ਨੂੰ ਆ ਗਈ ਹਵਾ ਜੀ, ਤੇ ਮੈਨੂੰ ਮਾੜਾ ਜਿਹਾ ਹਿੱਲਣਾ ਪੈ ਰਿਹਾ। ਤੇ ਮੈਂ ਚਲੋ ਤੁਹਾਨੂੰ ਰੌਣਕ ਮੇਲਾ ਦਿਖਾ ਕੇ ਹੀ ਜਾਂਦਾ ਘਰ ਨੂੰ। ਤੇ ਆਹ ਦੇਖੋ ਤੁਸੀਂ, ਘੁਲਿਆ ਪਿਆ ਬੱਦਲ ਉੱਤੇ ਤੱਕ, ਤੇ ਬਹੁਤ ਜ਼ਬਰਦਸਤ ਮੀਂਹ ਪੈ ਰਿਹਾ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।